ਹਰ ਰਤਨ ਪਦਾਰਥ ਲਾਦਾ। ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮਤਿ ਖਾਧਾ। ਅਕਾਲ ਮੂਰਤ ਵਰ ਅਗਿਆਨ ਅੰਧੇਰਾ ਕਟਿਆ।
ਹੁਣ ਭਾਈ ਸਾਹਿਬ ਨਾਮ ਦਾ ਪਾਠ ਹੋਵੇਗਾ। ਪਹਿਲਾਂ ਗ੍ਰੰਥ ਸਿੰਘ ਨਾਮ ਦਾ ਪਾਠ ਕਰਨਗੇ, ਫਿਰ ਉਹੀ ਨਾਮ ਦਾ ਪਾਠ ਹੌਲੀ ਹੌਲੀ ਕੀਰਤਨ ਦੇ ਵਿੱਚ ਰਹੇਗਾ। ਜਦੋਂ ਗ੍ਰੰਥ ਨਾਮ ਦਾ ਪਾਠ ਕਰਨਗੇ, ਆਪ ਜੀ ਨੇ ਇਸੇ ਤਰ੍ਹਾਂ ਬੈਠ ਕੇ ਸ਼ਰਵਣ ਕਰਨਾ ਹੈ, ਸੁਣਨਾ ਹੈ, ਜਦੋਂ ਸਾਰਾ ਹੋਵੇ।
ਅਹਿਨਸ ਸਹਿਜ ਸੁਭਾਈ।
ਵਿਆਹ ਹੋਆ ਮੇਰੇ ਬਾਬੁਲਾ, ਵਿਆਹ ਹੋਆ ਮੇਰੇ ਬਾਬੁਲਾ, ਵਿਆਹ ਹੋਆ ਮੇਰੇ ਬਾਬੁਲਾ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ। ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਸਭਨੋ ਕਾ ਲਾਲੋ ਕਰੀ ਤੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਨਾਲੇ। ਹਰ
ਲਾਹੇ।
ਤੇਰੀਆਂ ਦਾਸਾਂ ਦੀ ਬੇਨਤੀ ਸੰਗ ਤੇ ਗੱਜ ਕੇ ਕਹਿ ਦਿਓ ਵਾਹਿਗੁਰੂ। ਦਾਸਾਂ ਦੀ ਬੇਨਤੀ ਸੰਗ ਤੇ ਗੱਜ ਕੇ ਕਹਿ ਦਿਓ ਵਾਹਿਗੁਰੂ। ਦਾਸਾਂ ਦੀ ਬੇਨਤੀ।
ਕੇ ਮਾਣ ਗੁਰੂ ਦਿੱਤਾ ਨਿਉ ਕੇ ਥਾਨ। ਨਿਉਟਿਓ ਕੀ ਓਟ ਗੁਰੂ।
ਆਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਸਿਦਕ ਧਰਮ ਨਹੀਂ ਹਾਰਿਆ। ਤਿਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ ਜੀ।
ਸੰਤਾਂ ਕੇ ਕਾਰਜ ਆਪ ਖਲੋਇਆ, ਹਰਿ ਕੰਮ ਤੇਰਾ ਬਨ ਆਇਆ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਅਕਾਲ ਪੁਰਖ ਅੰਤਰਜਾਮੀ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਕੇ ਹਜ਼ੂਰ ਸਰਬੱਤ ਸੰਗਤ ਦੇ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀ ਦੇ ਦਰੋਂ ਘਰੋਂ ਭਰੋਸਾਈ ਹੋਈ ਸੰਸਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਕੋਠਾ ਗੁਰੂ ਕਾ ਦੇ ਵੱਲੋਂ ਨਗਰ ਦੀਆਂ ਸਰਬੱਤ ਸੰਗਤਾਂ ਦੇ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਹਰ ਸਾਲ 1 ਜਨਵਰੀ ਨੂੰ ਸਮੂਹਿਕ ਆਨੰਦ ਕਾਰਜ ਕਰਵਾਏ ਜਾਂਦੇ ਹਨ। ਇਸ ਸਮੇਂ ਆਪ ਜੀ ਦੀ ਬੜੀ ਮਹਾਨ ਮਹਾਨ ਕਿਰਪਾ ਹੋਈ ਹੈ। ਜੈ
ਸੰਤ ਜਨਾ ਹਰ ਮੇਲ ਹਰ ਪਾਇਆ, ਬੜ ਭਾਗੀਆਂ ਬਲਰਾਮ ਜੀਓ।
ਅੱਜ ਸਤਿਕਾਰ ਕਮੇਟੀ ਕੋਠਾ ਗੁਰੂ ਵੱਲੋਂ ਅੱਜ ਦੋ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ ਹੈ ਧੀਆਂ ਦੇ ਆਨੰਦ ਕਾਰਜ ਕਰਨ ਵਾਸਤੇ। ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਗਏ ਹਨ?
ਹਾਂਜੀ, ਇਹ ਪ੍ਰੋਗਰਾਮ ਸਤਿਕਾਰ ਕਮੇਟੀ ਵੱਲੋਂ ਉਲੀਕੇ ਜਾਂਦੇ ਹਨ ਆਹੇ ਸਾਲ 1 ਜਨਵਰੀ ਨੂੰ, ਨਵੇਂ ਸਾਲ ਵਾਲੇ ਦਿਨ, ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ NRI ਵੀਰ ਹੋ ਗਏ, ਜਿੰਨੇ ਵੀ ਸਾਡੇ ਪਿੰਡ ਦੇ ਨੇ, ਹੋਰ ਆਸੇ-ਪਾਸੇ ਦੇ ਇਲਾਕੇ ਦੇ, ਸਾਰੇ ਨਗਰਾਂ ਦੇ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਵੱਡੇ ਪੱਧਰ ਤੇ ਪ੍ਰੋਗਰਾਮ ਜਿਹੜੇ ਉਲੀਕੇ ਜਾਂਦੇ ਆ ਇਹ ਸਾਲ। ਤੇ ਇਸ ਵਾਰ 18 ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਨੇ ਉਹ ਕੀਤੇ ਗਏ ਹਨ ਗੁਰੂ ਦੀ ਕਿਰਪਾ ਨਾਲ। ਤੇ ਜਿਹੜਾ ਸਮਾਗਮ ਆ ਉਹ ਸੰਪੰਨ ਹੋ ਚੁੱਕਿਆ, ਸੰਪੂਰਨ ਹੋ ਚੁੱਕਿਆ ਇਸ ਵਕਤ। ਤੇ ਸਤਿਗੁਰਾਂ ਦੀ ਅਪਾਰ ਕਿਰਪਾ ਰਹੀ ਹੈ। ਬਾਰਿਸ਼ ਵੀ ਐਤਕੀਂ ਜਿਹੜਾ ਮੌਸਮ ਸੀ ਬਾਰਿਸ਼ ਵਾਲਾ ਸੀਗਾ, ਚਲੋ ਸਤਿਗੁਰਾਂ ਦੀ ਰਹਿਮਤ ਰਹੀ ਹੈ। ਹੋਰ ਲੰਗਰ ਚੱਲਦੇ ਨੇ ਤਕਰੀਬਨ 29 ਤਰੀਕ ਤੋਂ ਲੈ ਕੇ ਜਿਹੜੀ ਕੜਾਹੀ ਦਾ ਚੜ੍ਹਾਈ ਜਾਂਦੀ ਆ ਆਪਣੇ ਮੰਡੀ ਦੇ ਵਿੱਚ। ਇਕੱਠ ਬਹੁਤ ਹੋ ਜਾਂਦਾ, ਸੰਗਤ ਬਹੁਤ ਦੂਰ ਦੁਰੇਡਿਓਂ ਆਉਂਦੀ ਆ, ਹੋਰ ਬਰਾਤਾਂ ਹੋ ਜਾਂਦੀਆਂ ਨੇ। ਤੇ 29 ਤਰੀਕ ਤੋਂ ਲੈ ਕੇ ਸਾਰੇ ਨਗਰ ਦੇ ਭਲੇ ਲਈ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਜਾਂਦੇ ਨੇ। ਉਹਦੇ ਵਿੱਚ ਸਾਡੇ ਨਗਰ ਦੇ ਜਿੰਨੇ ਵੀ ਗ੍ਰੰਥੀ ਸਿੰਘ ਨੇ, ਜਾਪੀਏ ਸਿੰਘ ਨੇ, ਸਾਰੇ ਖੁਸ਼ੀ-ਖੁਸ਼ੀ ਰੌਲਾ ਲਾਉਂਦੇ ਨੇ ਤੇ ਜਾਪ ਕਰਦੇ ਨੇ ਸਤਿਗੁਰਾਂ ਦਾ। 31 ਤਰੀਕ ਨੂੰ ਭੋਗ ਪਾਇਆ ਗਿਆ। ਉਸ ਤੋਂ ਬਾਅਦ ਫਿਰ ਜਿਹੜੇ ਜਿਵੇਂ ਅੱਜ ਦਾ 1 ਤਰੀਕ ਦਾ ਪ੍ਰੋਗਰਾਮ ਸੀ, 31 ਤਰੀਕ ਨੂੰ ਭੋਗ ਤੋਂ ਉਪਰੰਤ ਫਿਰ ਇਹਦੀਆਂ ਤਿਆਰੀਆਂ ਚੱਲ ਪਈਆਂ। ਸਾਰੇ ਨਗਰ ਦਾ ਸਹਿਯੋਗ ਆ ਭਾਈ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।